ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਆਪਣਾ Buttar Farm ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਣਾ ਖੇਤੀ ਦਾ ਵਲੌਗ ਹੈ। ਅੱਗੇ ਤੋਂ ਹਰ ਵਲੌਗ ਪਾਇਆ ਕਰਾਂਗੇ। ਅੱਜ ਪਹਿਲਾ ਵਲੌਗ ਹੈ। ਓਏ ਜੀ ਸਾਡਾ ਕੋਠਾ, ਸਾਡਾ ਖੇਤ, ਸਾਡੀ ਜ਼ਿੰਦਗੀ, ਜਿੱਥੋਂ ਸਾਡਾ ਢਿੱਡ ਭਰਦਾ ਹੈ। ਆਪਾਂ ਵੱਲਾਂ ਵੁੱਲਾਂ ਵੀ ਲਾ ਛੱਡੀਆਂ ਕੋਠੇ ਤੇ ਤੇ ਵੱਲਾਂ ਵੁੱਲਾਂ ਵਧੀਆ ਗੱਲ ਆ, ਖੇਤ 'ਚ ਸਬਜ਼ੀ ਲਾਉਣੀ ਚਾਹੀਦੀ ਆ ਆਪਦੀ। ਆ ਜੀ ਸਾਡਾ ਬਾਬਾ ਜੋ ਕਿ ਖੇਤ ਦਾ ਰਾਖਾ ਜੀ ਸਾਡਾ। ਆਪਾਂ ਵੱਲਾਂ ਵੁੱਲਾਂ ਸ- ਲਾਈ ਰੱਖਦੇ ਹਾਂ ਜੀ ਕੋਈ ਨਾ ਕੋਈ ਸਬਜ਼ੀ, ਚੰਗੀ ਗੱਲ ਹੈ। ਛੋਟੇ ਛੋਟੇ ਹੋਏ ਪਏ ਕੱਦੂ ਵੀ। ਵਾ ਘਰ ਦੀ ਵਧੀਆ ਸਬਜ਼ੀ ਹੁੰਦੀ ਆ, ਵੱਡੇ ਹੋਏ ਵੇ ਪੱਕ ਪੁੱਕ ਜਾਂਦੇ ਵਿੱਚ ਦੀ ਕੱਦੂ, ਕਈ ਵਾਰੀ ਕੋਈ ਤੋੜ ਕੇ ਲੈ ਜਾਂਦਾ। ਚਲੋ ਮਿਰਚਾਂ ਮੁਰਚਾਂ ਦੇ ਬੂਟੇ ਵੀ ਲਾਈ ਬੈਠੇ ਆ ਜੀ ਆਪਾਂ। ਮਿਰਚਾਂ ਮੁਰਚਾਂ ਹੋ ਜਾਂਦੀਆਂ ਘਰ ਦੀਆਂ ਵਧੀਆ। ਹੋਰ ਵੀ ਆਪਾਂ ਸਬਜ਼ੀ ਸੁਬਜ਼ੀ ਲਾਵਾਂਗੇ। ਪਹਿਲਾਂ ਵੀ ਲਾਈਆਂ ਸੀ, ਉਹ ਕਈ ਵਾਰੀ ਵੱਲਾਂ ਵੁੱਲਾਂ ਜਿਹੀਆਂ ਮੱਚ ਮੁੱਚ ਜਾਂਦੀਆਂ ਜੀ, ਖੱਟੀਆਂ ਜਿਹੀਆਂ ਹੋ ਜਾਂਦੀਆਂ ਵੱਲਾਂ ਜੀ ਕੱਦੂ ਕੁੱਦੂ ਦੀਆਂ। ਉਹ ਆਪਾਂ ਹੁਣ ਗਾਂਹ ਨੂੰ ਵਧੀਆ ਲਾਵਾਂਗੇ ਸਬਜ਼ੀ, ਵਾਹਣ 'ਚ ਲਾਵਾਂਗੇ ਆਪਾਂ ਵਧੀਆ ਕਰ ਕੁਰ ਕੇ ਨਾ ਵਾਹਣ। ਆਪਾਂ ਰੇਹੜੀ ਦੇ ਤੀਜਾ ਟਾਇਰ ਵੀ ਲਵਾ ਲਿਆ। ਅੱਗੇ ਇਹਨਾਂ ਦੋਵਾਂ ਨਾਲ ਮੋਟਰਸਾਈਕਲ ਦਾ ਔਖਾ ਜਿਹਾ ਹੁੰਦਾ ਸੀ। ਮੈਂ ਕਿਹਾ ਵੀ ਤੀਜਾ ਟਾਇਰ ਵੀ ਲਵਾ ਹੀ ਦਿੰਦੇ ਹਾਂ। ਲਵਾ ਲਵੂ ਕੇ ਅੱਜ ਵੇਖਦੇ ਹਾਂ, ਪਹਿਲਾ ਦਿਨ ਅੱਜ ਵੀ ਕਿਵੇਂ ਰੇਹੜੀ ਤੁਰਦੀ ਹੈ, ਕਾਮਯਾਬ ਹੈ ਕੰਮ ਕਿ ਨਹੀਂ, ਅੱਜ ਵੇਖਦੇ ਹਾਂ। ਤੇ ਜਵਾਰ ਵੀ ਵਾਹਵਾ ਕਰ ਗਈ ਕੱਦ। ਜਵਾਨਾਂ ਨੇ ਵੱਢ ਲਏ ਪੱਠੇ, ਹੁਣ ਕਰਦੇ ਆ ਤਿਆਰੀਆਂ ਜਾਣ ਦੀਆਂ। ਵੇਖਦੇ ਅੱਜ ਰੇਹੜੀ ਕੱਢੂ ਕਾਂਡ ਕਿ ਨਹੀਂ। ਸੂਰਜ ਕਹਿੰਦਾ ਮੈਂ ਦੇਣਾ ਕੀ ਐ, ਕਹਿੰਦਾ ਮੈਂ ਆਉਣਾ। ਇੱਧਰ ਕੱਦੂ ਦੀਆਂ ਵੱਲਾਂ 'ਚ ਮੈਂ ਕਿਹਾ ਤੋੜ ਲਈਏ ਕੱਦੂ ਤੇ ਖਾ ਲਾਂਗੇ ਸਬਜ਼ੀ। ਚੰਗਾ ਜੀ, ਆਪਾਂ ਵੱਢ ਲਏ ਪੱਠੇ, ਹੁਣ ਚੱਲੇ ਘਰ ਨੂੰ। ਕੱਲ੍ਹ ਨੂੰ ਪਾਵਾਂਗੇ ਦੂਜਾ ਵਲੌਗ।